ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਟਹਿਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਤੁਹਾਡੇ ਵਾਸਤੇ ਤਿੰਨ ਐਨੀਮਲ ਲੈ ਕੇ ਆਏ ਆ ਜੀ, ਤਿੰਨੇ ਹੀ ਤੋਕੜ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਸੁਖਦੀਪ ਸਿੰਘ, ਪਿੰਡ ਟਹਿਣਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਵੀ ਫਰੀਦਕੋਟ ਜੀ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਚੁਤਾਲੀ ਅਠਾਈ ਦੋ ਅਠਤਾਲੀ, ਚੁਰਾਨਵੇਂ ਛੇ ਚੁਤਾਲੀ ਅਠਾਈ ਦੋ ਅਠਤਾਲੀ ਜੀ।
ਠੀਕ ਆ ਬਾਈ, ਸੂਆ ਕਿੰਨਵਾਂ ਸੂੰਦੀ ਹੈ ਜੀ? ਇਹ ਸੂਈ ਵੀ ਇੱਕ ਨੰਬਰ ਜੀ।
ਇਹ ਬਾਈ ਦੂਜਾ ਸੂਆ ਸੂਈ ਵੀ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਸੂਈ ਨੂੰ ਹਜੇ ਡੇਢ ਕੁ ਮਹੀਨਾ ਹੋਇਆ, ਆਪਾਂ ਨੂੰ ਸਵਾ ਦੱਸਿਆ, ਡੇਢ ਮੰਨ ਕੇ ਆਪਾਂ ਲਈ। ਆਪਣੇ ਰਿਸ਼ਤੇਦਾਰਾਂ ਕੋਲੇ ਗਈ ਸੀਗੀ ਇਹ ਤੇ ਗਈ ਵੀ ਆਪਣੇ ਕੋਲੋਂ ਸੀ ਸੂਣ ਵਾਲੀ ਇਹ।
ਠੀਕ ਆ ਬਾਈ। ਠੀਕ ਆ ਬਾਈ। ਤੇ ਠੀਕ ਆ ਜੀ।
ਤੇ ਉਹ ਚਲੇ ਗਏ ਕੈਨੇਡਾ ਤੇ ਘਰੇ ਕੋਈ ਚਵਾਈ ਵਾਲਾ ਹੈ ਨਹੀਂ। ਦੁੱਧ ਚੌਦਾਂ ਲੀਟਰ ਸੀਗਾ ਇਹਦੇ ਥੱਲੇ।
ਠੀਕ ਆ, ਹੁਣ ਕਿੰਨਾ ਤਿਆਰ ਹੈ?
ਹੁਣ ਇਸ ਟਾਈਮ ਗਿਆਰਾਂ ਤੋਂ ਬਾਰਾਂ ਲੀਟਰ ਤਿਆਰ ਆ।
ਥਣਾਂ ਦੀ ਡਨ ਆ ਜੀ?
ਜਮਾਂ ਡਨ ਆ ਵੀਰੇ।
ਤੋਰ ਕੇ ਦਿਖਾ। ਸੂਆ ਬਾਈ ਦੇ ਦੱਸਣ ਮੁਤਾਬਕ ਦੂਜਾ ਸੂਈ ਆ ਜੀ, ਡੇਢ ਮਹੀਨਾ ਲਗਭਗ ਸਮਾਂ ਹੋ ਗਿਆ ਸੂਈ ਨੂੰ। ਜਿਹੜਾ ਅੱਜ ਦਾ ਨੈਟ ਦੁੱਧ ਤਿਆਰ ਆ, ਬੰਦ ਹੋ ਜੀ, ਬੰਦ ਹੋ, ਗਿਆਰਾਂ ਤੋਂ ਬਾਰਾਂ ਕਿਲੋ ਆ। ਦੋ ਟਾਈਮ ਚਾਰ ਟਾਈਮ ਕੋਈ ਵੀ ਵੀਰ ਚਵਾਈ ਕਰ ਸਕਦਾ। ਬਾਕੀ ਅਡਰ ਕੁਆਲਿਟੀ ਚੰਗੀ ਆ, ਜਾਤ ਬਰੀਡ ਚੰਗੀ ਆ, ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਤਸੱਲੀ ਤੁਸੀਂ ਕਰਨੀ ਆ ਜੀ। ਠੰਡੀ ਸੀਲ ਪੂਰੀ ਆ ਬਾਈ?
ਜਮਾਂ ਠੰਡੀ ਸੀਲ ਆ ਯਾਰ, ਜਿਵੇਂ ਮਰਜ਼ੀ ਲੈ।
ਠੀਕ ਆ ਜੀ। ਡਿਮਾਂਡ ਬਾਈ ਇਹਦੀ?
ਵੈੜ ਜੋ ਮਰਜ਼ੀ ਮੁੱਲ ਕਰੀ ਜਾਈਏ, ਇਕੱਤੀ ਹਜ਼ਾਰ ਦੀ ਦੇ ਦਿਆਂਗੇ।
ਠੀਕ ਆ ਜੀ। ਇਕੱਤੀ ਹਜ਼ਾਰ ਦੀ ਦੇ ਦਾਂਗੇ। ਦੁੱਧ ਗਿਆਰਾਂ ਤੋਂ ਬਾਰਾਂ ਨੈਟ ਤਿਆਰ ਹੋਊਗਾ।
ਬਾਰਾਂ ਤਿਆਰ ਆ ਵੀਰੇ, ਚਾਰ ਟਾਈਮ ਚੋ ਕੇ ਲੈ ਕੇ ਜਾਵੇ ਜਿਹਨੇ ਲੈ ਕੇ ਜਾਣੇ।
ਠੀਕ ਆ ਬਾਈ। ਦੋ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹਦੇ ਬਾਈ ਛੱਬੀ ਸਤਾਈ ਦਿਨ ਹੋ ਗਏ ਟੀਕਾ ਭਰੇ ਨੂੰ।
ਠੀਕ ਆ ਜੀ।
ਜਿੰਨਾ ਕੋਲੋਂ ਆਈ ਉਹਨਾਂ ਦੇ ਦੱਸਣ ਦੇ ਮੁਤਾਬਕ ਟੀਕਾ ਭਰਿਆ।
ਠੀਕ ਆ ਬਾਈ।
ਇਹ ਤਿੰਨਾਂ ਮਹੀਨਿਆਂ ਦੀ ਸੂਈ ਵੀ ਆ।
ਠੀਕ ਆ ਜੀ।
ਇਹ ਗਈ ਆਪਣੇ ਯਾਰ ਬੇਲੀ ਕੋਲੋਂ ਹੀ ਸੀਗੀ। ਜਿਹੜੇ ਜਿੱਦਣ ਗਈ ਹੈ ਇਹਦੇ ਥੱਲੇ ਤੇਈ ਲੀਟਰ ਦੁੱਧ ਸੀਗਾ।
ਠੀਕ ਆ ਜੀ।
ਤਿੰਨ ਮਹੀਨੇ ਹੋਏ ਇਹਨੂੰ ਸੂਈ ਨੂੰ, ਬੰਦਿਆਂ ਨੇ ਵੈੜ ਨਹੀਂ ਸੰਭਾਲੀ।
ਠੀਕ ਆ ਜੀ। ਅੱਛਾ ਜੀ।
ਇਹ ਜਿੱਦਣ ਆਪਣੇ ਕੋਲੇ ਪਰਸੋਂ ਆਈਆਂ ਇਹ ਦੋਵੇਂ, ਛੇ ਲੀਟਰ ਦੁੱਧ ਤੇ ਇਹ ਦੋ ਲੀਟਰ ਦੁੱਧ ਵੱਧ ਗਈ, ਅੱਠ ਲੀਟਰ ਦੁੱਧ ਕਰ ਰਹੀ ਹੈ ਇਸ ਟਾਈਮ ਇਹ।
ਠੀਕ ਹੈ ਜੀ। ਹੁਣ ਅੱਠ ਲੀਟਰ ਤਿਆਰ ਆ।
ਅੱਠ ਲੀਟਰ ਕਰ ਰਹੀ ਆ, ਤਿਆਰ ਆ।
ਥਣਾਂ ਦੀ ਡਨ ਆ ਜੀ?
ਥਣਾਂ ਦੀ ਡਨ ਆ ਵੀਰੇ।
ਸਮਾਂ ਕਿੰਨਾ ਹੋ ਗਿਆ ਇਹ ਆਈ ਹੋਈ ਨੂੰ?
ਇਹਨੂੰ ਛੱਬੀ ਸਤਾਈ ਦਿਨ ਆਪਾਂ ਨੂੰ ਉਹਨਾਂ ਨੇ ਦੱਸੇ ਆ।
ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਹੈ ਜੀ, ਛੱਬੀ ਸਤਾਈ ਦਿਨ ਮਾਲਕਾਂ ਨੇ ਦੱਸਿਆ ਕਿ ਇਹ ਆਈ ਹੋਈ ਨੂੰ ਸਮਾਂ ਹੋ ਗਿਆ ਜੀ। ਜਿਹੜਾ ਅੱਜ ਦਾ ਦੁੱਧ ਤਿਆਰ ਆ ਜੀ, ਉਹ ਨੈਟ ਅੱਠ ਕਿਲੋ ਆ ਜੀ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਵੀਰ ਚਵਾਈ ਕਰ ਸਕਦਾ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਬੈਕ ਸਾਈਡ ਤੋਂ ਥਣ ਤੁਹਾਨੂੰ ਦਿਖਾ ਦਿੰਦੇ ਆ। ਅੰਗ ਕ੍ਰਾਸ ਆ ਜਾਂਦਾ ਜੀ, ਇਹਨਾਂ ਦੀ ਫੈਟ ਚੰਗੀ ਆਉਂਦੀ ਹੁੰਦੀ ਆ, ਦੁੱਧ ਵੀ ਚੰਗਾ ਹੋਊਗਾ। ਬਾਕੀ ਬੈਕ ਸਾਈਡ ਤੇ ਵੈਸੇ ਹੀ ਆ ਮਾੜੀਆਂ ਬੋਬੀਆਂ ਹੀ ਆ ਜੀ।
ਇਹ ਵੈਸੇ ਹੀ ਆ, ਚੱਲਦੀਆਂ ਨਹੀਂ ਇਹ ਤਾਂ, ਦਾਗ ਜਿਹੀ ਆ।
ਠੀਕ ਆ ਜੀ। ਠੀਕ ਆ ਜੀ। ਕੱਦ ਕਾਠ ਵੀ ਚੰਗਾ ਜੀ, ਬਾਕੀ ਵਜਨ ਵੀ ਚੰਗਾ। ਅੱਠ ਲੀਟਰ ਬਾਈ ਦੇ ਘਰੇ ਜੋਕ ਕੇ ਲੈ ਜਾਓ। ਇਹਦੀ ਡਿਮਾਂਡ ਵੀਰੇ?
ਇਹਦੀ ਹਾਂ ਨਾ ਹੀ ਆ ਵੀਰੇ ਅਠਾਰਾਂ ਹਜ਼ਾਰ ਦੀ।
ਠੀਕ ਆ, ਆਫਰ ਹੀ ਆ।
ਆਫਰ ਹੀ ਆ।
ਇਹਦੀ ਅਠਾਰਾਂ ਹਜ਼ਾਰ ਰੁਪਿਆ ਡਿਮਾਂਡ ਆ, ਵਿੱਚੋਂ ਲੈਸ ਹੋ ਜਾਊਗਾ। ਅੱਗੇ ਵੀਰੇ ਤਿੰਨ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹਦੇ ਥੱਲੇ ਬਾਈ ਦਸ ਕਿਲੋ ਦੁੱਧ ਆ।
ਠੀਕ ਆ ਜੀ।
ਇਹਦੇ ਆਪਾਂ ਆਪਦੇ ਹੱਥੀਂ ਟੀਕਾ ਭਰਾਇਆ, ਅੱਜ ਛੇ ਸੱਤ ਦਿਨ ਹੋ ਗਏ ਟੀਕਾ ਭਰੇ ਨੂੰ।
ਠੀਕ ਹੈ ਜੀ। ਛੇ ਸੱਤ ਦਿਨ ਹੋ ਗਏ। ਠੀਕ ਹੈ ਜੀ।
ਦਸ ਕਿਲੋ ਦੁੱਧ ਆਪਾਂ ਕੰਡੇ ਤੇ ਤੋਲ ਕੇ ਦੇਵਾਂਗੇ ਇਹਦਾ।
ਠੀਕ ਹੈ, ਥਣਾਂ ਦੀ ਡਨ ਆ ਜੀ।
ਜਮਾਂ ਡਨ ਆ, ਇਹ ਵੀ ਠੰਡੀ ਸੀਲ ਆ, ਜਿਵੇਂ ਮਰਜ਼ੀ ਥੱਲੇ ਬੈਠੇ ਰਹੇ।
ਸੂਆ ਕਿੰਨਵਾਂ ਸੂਈ ਵੀ ਹੈ ਜੀ ਇਹ?
ਇਹ ਤੀਜੇ ਸੂਏ ਆ ਵੀਰੇ ਇਹ।
ਸੂਈ ਵੀ ਆ।
ਹਾਂਜੀ,
ਤੋਰ ਕੇ ਦਿਖਾ ਦੀ ਵੀਰ। ਤੀਜਾ ਸੂਆ ਸੂਈ ਹੋਈ ਆ ਜੀ। ਏ ਆਈ ਹੋਈ ਨੂੰ ਦਸ ਦਿਨ, ਕਿੰਨੇ ਦਿਨ ਜੀ? ਛੇ ਸੱਤ ਛੇ ਸੱਤ ਦਿਨ ਹੋ ਗਏ ਏ ਆਈ ਹੋਈ ਨੂੰ।
ਛੇ ਸੱਤ ਦਿਨ ਹੋ ਗਏ ਵੀਰੇ,
ਬਾਈ ਕਹਿੰਦਾ ਆਪਾਂ ਖੁਦ ਹੀ ਕਰਾਈ ਆ। ਜਿਹੜਾ ਨੈਟ ਦੁੱਧ ਤਿਆਰ ਆ ਉਹ ਦਸ ਕਿਲੋ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਵੀਰ ਚਵਾਈ ਕਰ ਸਕਦਾ। ਬਾਕੀ ਥਣਾਂ ਦੀ ਬਾਈ ਡਨ ਆ ਜੀ।
ਜਮਾਂ ਡਨ ਆ ਵੀਰੇ।
ਠੀਕ ਆ ਜੀ, ਥਣਾਂ ਦੀ ਡਨ ਆ, ਬੇਫਿਕਰ ਹੋ ਜਾਓ। ਕੱਦ ਕਾਠ ਵੀ ਵੱਡਾ ਆ ਜਾਂਦਾ, ਥਣਾਂ ਦੇ ਸਾਈਜ਼ ਵੀ ਸੋਹਣੇ ਆ ਜੀ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ। ਬਾਕੀ ਚਾਰ ਹੀ ਥਣ ਆ, ਫੋਟ ਨਿਸ਼ਾਨ ਨਹੀਂ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਵੀ ਅਠਾਰਾਂ ਹਜ਼ਾਰ ਦੀ ਹਾਂ ਨਾ ਇਹਦੀ,
ਜੇ ਜੋੜਾ ਲੈ ਜਾਓ ਹੋ ਜੂ ਮਾਨਤਾਨ ਜੀ।
ਬਸ ਜਾਇਜ਼ ਜਿਹਾ ਹੀ ਹੋਊਗਾ ਕਿਉਂਕਿ ਮੁੱਲ ਆਪਾਂ ਬਾਹਲੇ ਰੱਖੇ ਨੇਗੇ।
ਠੀਕ ਹੈ ਜੀ, ਅਠਾਰਾਂ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ, ਬਾਕੀ ਵਿੱਚੋਂ ਲੈਸ ਬਾਈ ਕਹਿੰਦਾ ਕਰ ਦਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ। ਧੰਨਵਾਦ।